ਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਸੁਖਪੁਰਾ ਮੌੜ, ਠੀਕ ਹੈ ਜੀ। ਬਾਈ ਕੋਲ ਡੇਢ ਕੁ ਮਹੀਨਾ ਹੋ ਗਿਆ ਮੱਝ ਸੂਈ ਨੂੰ ਤੇ ਮਗਰ ਇਹਦੇ ਕੱਟਾ ਦੇਖੋ, ਕੱਟਾ ਵੀ ਬਹੁਤ ਟੀਕੇ ਦਾ, ਬਹੁਤ ਸੋਹਣਾ।
ਮੂੰਹ ਦੁੱਗੀ ਹੈ ਝੋਟੀ।
ਇੱਕ ਆਪਣੇ ਕੋਲ ਨੀਲੀ ਰਾਵੀ ਬਾਈ ਕੋਲ ਤੇ ਕੱਟੀ ਵਿਕਾਊ ਆ, ਦੋ ਨਾਗਾ ਦੀ, ਬਾਕੀ ਇਹਦੇ ਮਗਰ ਕੱਟਾ। ਬਾਈ ਨਾਲ ਕਰਦੇ ਆਪਾਂ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਵੀਰ ਜੀ ਆਪਣਾ?
ਇਹ ਜਗਰਾਜ ਸਿੰਘ ਆ ਜੀ।
ਪਿੰਡ?
ਪਿੰਡ ਸੁਖਪੁਰਾ ਮੌੜ ਬਾਈ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਬਾਈ।
ਨੰਬਰ ਦੱਸੋ ਜੀ ਆਪਣਾ।
99682।
ਹਾਂਜੀ।
19533।
ਦੁਬਾਰਾ ਫੇਰ ਦੱਸ ਦਿਓ ਜੀ।
99682।
ਹਾਂਜੀ।
19533 ਜੀ।
ਠੀਕ ਹੈ ਵੀਰੇ। ਕਿੰਨਾ ਕੁ ਟਾਈਮ ਹੋ ਗਿਆ ਵੀਰੇ ਸੂਈ ਨੂੰ ਝੋਟੀ ਨੂੰ?
ਇਹਨੂੰ ਡੂਢ ਮਹੀਨੇ ਤੋਂ ਵਾਂਗੂ ਹੋ ਗਿਆ, ਬੱਚਾ ਖੜਾ ਗਾ।
ਠੀਕ ਹੈ ਜੀ।
ਡੂਢ ਮਹੀਨੇ ਸੂਈ ਵੀ ਆ।
ਹਾਂਜੀ, ਤੇ ਕਿੰਨਾ ਕੁ ਦੁੱਧ ਦੇ ਦਿੰਦੀ ਜੀ?
ਦੁੱਧ ਹੁਣ 9 ਲੀਟਰ ਤਿਆਰ ਆ ਬਾਈ।
ਠੀਕ ਹੈ ਜੀ।
ਮੂੰਹੋਂ ਦੁੱਗ ਦੇ ਚੱਕੇ ਹਲੇ।
ਦੁੱਗ ਦੇ ਚੱਕੇ ਜੀ।
ਖੀਰੂ ਹੈ ਝੋਟੀ।
ਠੀਕ ਹੈ।
ਪਹਿਲਣਾ।
ਪਹਿਲਣ ਸੀ। ਮਾੜਾ ਤੋਰ ਕੇ ਦਿਖਾਓਗੇ ਜੀ?
ਹਾਂ, ਤੋਰ ਦਿੰਨੇ ਬਾਈ।
ਠੀਕ।
ਆ ਜਾ ਪੁੱਤ ਓਏ।
ਲਓ ਜੀ ਬਾਈ, ਦੇਖ ਸਕਦੇ ਹੋ ਤੋਰਾ ਤਾਰਾ ਮੱਝ ਦਾ, ਸੁੱਖ ਨਾਲ ਕੱਦ ਕੁੱਦ ਬਹੁਤ ਆ। ਠੀਕ ਹੈ ਜੀ, ਦੇਖ ਸਕਦੇ ਹੋ। ਥਣ ਤੁਹਾਨੂੰ ਪੂਰਾ ਵਧੀਆ ਲੱਗਿਆ ਜੀ, ਲੇਵਾ ਸੁੱਖ ਨਾਲ ਵਧੀਆ ਉਹਨੂੰ। ਬਾਈ ਕਹਿੰਦਾ ਪਹਿਲੇ ਸੂਏ ਸੂਈ ਸੀ।
ਦੁੱਗ ਦੇ ਚੱਕੇ ਹਜੇ।
ਦੁੱਗ ਦੇ ਚੱਕਿਆ ਜੀ, ਦੇਖ ਸਕਦੇ ਹੋ।
ਹਾਂ, ਪਹਿਲਣੀ ਆ ਕੱਟੀ।
ਠੀਕ ਹੈ ਜੀ, ਠੀਕ ਹੈ ਜੀ। ਤੇ ਕੀ ਰੇਟ ਰੂਟ ਆ ਭਰਾ ਇਹਦਾ?
ਇਹ 90,000 ਮੰਗਦੇ ਆ ਬਾਈ।
90,000 ਮੰਗਦੇ?
ਮੁੱਲ 90,000, ਹਾਂ।
ਮਾਣ ਤਾਣ ਹੋ ਜੂਗਾ ਵੀਰੇ?
ਹਾਂ, ਹੋ ਜੂ ਬਾਈ, ਹੋ ਜੂ ਮੌਕੇ ਤੇ।
ਠੀਕ ਹੈ ਜੀ, ਮੌਕੇ ਤੇ ਹੋ ਜੂਗਾ। ਦੇਖ ਸਕਦੇ ਹੋ ਝੋਟੀ ਕਰਮਾਂ ਵਾਲੀ ਤੇ ਕੱਟਾ ਵੀ ਦੇਖੋ ਜੀ ਸੋਹਣਾ, ਦੇਖ ਸਕਦੇ ਹੋ। ਤੇ ਪਿੱਠ ਹਾਂ ਜੀ, ਕੱਟਾ ਟੀਕੇ ਦਾ, ਪਿੱਠ ਪੂੜਾ ਝੋਟੇ ਦਾ ਵਧੀਆ ਜੀ ਦੇਖੋ।
ਕੱਟਾ ਵੀ ਟੀਕੇ ਦਾ ਗਾ।
ਟੈਸਟੀ ਨਾਲ ਵੀ ਬਹੁਤ ਵਧੀਆ ਕੱਟੇ ਦੇ, ਕੱਟਾ ਵੀ ਪਾਲਣ ਵਾਲਾ। ਤੇ ਜਿਸ ਕਿਸੇ ਨੇ ਲੋੜ ਹੋਈ ਬਾਈ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਸਕਰੀਨ ਤੇ ਵੀ ਲਾ ਦਾਂਗੇ।
ਚਲੋ।
ਠੀਕ ਹੈ। ਹਾਂਜੀ ਬਾਈ, ਕੱਟੀ ਦਾ ਦੱਸੋ ਜੀ ਜਾਣਕਾਰੀ।
ਕੱਟੀ ਬਾਈ ਸਾਲ ਦੀ ਹੋ ਗਈ।
ਠੀਕ ਹੈ ਜੀ।
ਇਹਨੂੰ ਵੀ ਤੋਰ ਕੇ।
ਹਾਂਜੀ, ਤੋਰਨੀ ਜੀ। ਦੇਖ ਸਕਦੇ ਭਰਾ, ਨੀਲੀ ਰਾਵੀ ਕੱਟੀ ਸੋਹਣੀ ਆ, ਅੱਖਾਂ ਉੱਖਾਂ ਚਿੱਟੀਆਂ।
ਪਿਓਰ ਨੀਲੀ ਰਾਵੀ ਆ ਜੀ।
ਹਾਂਜੀ ਹਾਂਜੀ, ਪਿਓਰ ਨੀਲੀ ਰਾਵੀ ਦੇਖ ਸਕਦੇ ਹੋ।
ਜ਼ਬਾਨ ਵੀ ਗੁਲਾਬੀ ਆ, ਅੱਖਾਂ ਵੀ ਦੇਖੋ।
ਹਾਂਜੀ ਹਾਂਜੀ।
ਸਾਰੀਆਂ ਨਿਸ਼ਾਨੀਆਂ ਨੇ।
ਠੀਕ ਹੈ ਜੀ, ਸਾਰੀਆਂ ਨਿਸ਼ਾਨੀਆਂ ਹੈਗੀਆਂ ਬਾਈ ਕਹਿੰਦਾ। ਠੀਕ ਹੈ ਜੀ, ਦੇਖ ਸਕਦੇ ਹੋ। ਮੋੜ ਲਓ ਜੀ, ਮੋੜ ਲਓ। ਦੇਖ ਸਕਦੇ ਹੋ ਭਰਾ, ਸਾਲ ਦੀ ਕੱਟੀ ਆ, ਪਿੱਠ ਪੁੜਾ ਇਹਦਾ ਵੀ ਸੋਹਣਾ। ਥਣ ਵੀ ਚਾਰ ਹੀ ਇਹਦੇ?
ਹਾਂ, ਚਾਰੇ ਬਾਈ।
ਥਣ ਚਾਰ ਹੀ ਆ, ਦੇਖ ਸਕਦੇ ਹੋ, ਅੱਖਾਂ ਸੋਹਣੀਆਂ। ਤੇ ਬਾਈ ਕੀ ਰੇਟ ਆ ਭਰਾ ਇਹਦਾ?
ਇਹ 25,000 ਦੀ ਦੇ ਦਿਆਂਗੇ ਯਾਰ।
25,000 ਦੀ?
25 ਦੀ ਦੇ ਦਾਂਗੇ, ਹਾਂ।
ਠੀਕ ਹੈ ਜੀ ਬਾਈ ਜੀ, 25,000 ਰੁਪਏ ਦੀ ਬਾਈ ਕਹਿੰਦਾ ਦੇ ਦਾਂਗੇ, ਹਾਂ ਜਾਂ ਨਾ। ਜਿਸ ਕਿਸੇ ਨੂੰ ਜ਼ਰੂਰਤ ਹੋਈ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.